ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਲ੍ਹਾ ਪ੍ਰਸ਼ਾਸਨ ਸੰਗਰੂਰ ਵੱਲੋਂ ਬੀਤੀ ਰਾਤ ਸਾਢੇ ਅੱਠ ਵਜੇ ਸੰਗਰੂਰ ਸ਼ਹਿਰ ਵਿੱਚ ਦਸ ਮਿੰਟ ਦੇ ਲਈ ਬਲੈਕਆਊਟ ਕੀਤਾ ਗਿਆ ਸੀ। ਇਸ ਦੌਰਾਨ ਲੋਕਾਂ ਵੱਲੋਂ ਸਹਿਯੋਗ ਦੇ ਐਸਡੀਐਮ ਸੰਗਰੂਰ ਚਰਨਜੀਤ ਸਿੰਘ ਵਾਲੀਆ ਨੇ ਜਿੱਥੇ ਸ਼ਹਿਰ ਵਾਸੀਆਂ ਨਿਵਾਸੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਮੰਡੀ ਦਾ ਵੀ ਧੰਨਵਾਦ ਕੀਤਾ। ਮੌਕੇ ਦੱਸਿਆ ਕਿ ਕੁਝ ਦੁਕਾਨਦਾਰਾਂ ਵੱਲੋਂ ਵਾਹਨ ਅਤੇ ਚਾਲਕਾਂ ਅਤੇ ਘਰਾਂ ਨੂੰ ਛੱਡ ਕੇ ਬਾਕੀ ਲੋਕਾਂ ਦੇ ਵੱਲੋਂ ਬਲੈਕਆਊਟ ਕਰਕੇ ਪ੍ਰਸ਼ਾਸਨ ਨੂੰ ਪੂਰਨ ਸਹਿਯੋਗ ਦਿੱਤਾ ਗਿਆ ਹੈ। ਐਸਡੀਐਮ ਚਰਨਜੀਤ ਸਿੰਘ ਵਾਲੀਆ ਨੇ ਉਲੰਘਣਾ ਕਰਨ ਵਾਲੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਦੇ ਆਪਦਾ ਨਾਲ ਨਜਿੱਠਣ ਲਈ ਪ੍ਰਸ਼ਾਸਨ ਨੂੰ ਸਹਿਯੋਗ ਦੇਣ, ਤਾਂ ਕਿ ਉਹਨਾਂ ਨੂੰ ਇਸ ਅਣਗਹਿਲੀ ਕਾਰਨ ਹੋਰਨਾਂ ਲੋਕਾਂ ਦੀ ਜਾਨ ਜੋਖਮ ਵਿੱਚ ਪਾ ਪੈ ਸਕਦੀ ਹੈ। ਕੁਦਰਤੀ ਆਪਦਾ ਮੌਕੇ ਵੱਜਣ ਵਾਲੇ ਘੁੱਗੂ ਦੇ ਸਾਇਰਨ ਦੀ ਆਵਾਜ਼ ਲੋਕ ਮੀਡੀਆ ਵੱਲੋਂ ਪੁੱਛੇ ਕੀਤੇ ਗਏ ਸਵਾਲਾਂ ਤੇ ਐਸਡੀਐਮ ਚਰਨਜੀਤ ਸਿੰਘ ਵਾਲੀਆ ਨੇ ਕੀ ਦਿੱਤੇ ਜਵਾਬ, ਉਸ ਨੂੰ ਸੁਣਾਉਣਾ।
ਪ੍ਰਸ਼ਾਸਨ ਵੱਲੋਂ ਵਾਰ-ਵਾਰ ਪਬਲਿਕ ਨੂੰ ਕਹਿ ਕੇ ਇੱਕ ਕੀਤਾ ਸੀਗਾ ਕਿ ਦਸ ਮਿੰਟ ਵਾਸਤੇ ਸਾਰਿਆਂ ਨੇ ਆਪਣੀ ਲਾਈਟ ਤੇ ਸਾਰੇ ਵਾਹਨ ਇੱਕ ਥਾਂ ਦੇ ਖੱ- ਨਹੀਂ ਚਲਾਣੇ, ਬਾਹਰ ਨਾ ਆਏ, ਔਰ ਬਹੁਤ ਲੋਕਾਂ ਨੇ ਇਸ ਦੀ ਉਲੰਘਣਾ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਭਾਈਚਾਰੇ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਕਿ ਸਾਡੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਦੀ ਔਰ ਭਾਰਤ ਸਰਕਾਰ ਦੀ ਜਿਹੜੀ ਆਵਾਜ਼ ਆਮ ਲੋਕਾਂ ਤੱਕ, ਘਰ ਘਰ ਤੱਕ, ਸੰਗਰੂਰ ਵਾਸੀਆਂ ਤੱਕ ਪਹੁੰਚਾਈ। ਉਸ ਤੋਂ ਬਾਅਦ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਸਾਨੂੰ ਮੌਕ ਡਰਿਲ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਹੈ ਔਰ ਜਦੋਂ ਅਸੀਂ ਬਲੈਕਆਊਟ ਕੀਤੀ ਹੈ, ਸਾਰੇ ਸੰਗਰੂਰ ਵਾਸੀਆਂ ਨੇ ਸਾਡਾ ਪ੍ਰਸ਼ਾਸਨ ਦਾ ਜੋ ਜੋ ਦਿਸ਼ਾ ਨਿਰਦੇਸ਼ ਸਾਡੇ ਵੱਲੋਂ ਦਿੱਤੇ ਗਏ ਸਨ, ਉਹਨਾਂ 'ਤੇ ਅਮਲ ਕੀਤਾ ਹੈ। ਲੇਕਿਨ ਸਾਡੇ ਵੀ ਧਿਆਨ ਵਿੱਚ ਆਇਆ ਕਿ ਕੁਝ ਘਰਾਂ ਨੇ ਜਾਂ ਕੁਝ ਦੁਕਾਨਦਾਰਾਂ ਨੇ ਰਾਤ ਨੂੰ ਬਲੈਕਆਊਟ ਹੋਣ ਦੇ ਬਾਵਜੂਦ ਵੀ ਹੈ ਜਿਹੜੀਆਂ ਆਪਣੀਆਂ ਲਾਈਟਾਂ ਵਗੈਰਾ ਜਗਾ ਕੇ ਰੱਖੀਆਂ ਜਾਂ ਜਨਰੇਟਰ ਚਲਾਏ ਆ। ਸੋ ਇਹ ਬੜਾ ਮੰਦਭਾਗਾ ਹੈ। ਅਸੀਂ ਸਮਝਦੇ ਹਾਂ ਜਦੋਂ ਕਿਤੇ ਕੋਈ, ਰੱਬ ਨਾ ਕਰੇ, ਕੋਈ ਬਿਪਤਾ ਆਉਂਦੀ ਹੈ, ਕੋਈ ਆਪਾਤਕਾਲੀਨ ਜਾਂ ਕੋਈ ਐਮਰਜੈਂਸੀ ਆਉਂਦੀ ਹੈ, ਤਾਂ ਜੇ ਕਿਸੇ ਨੇ ਘਰ ਦੇ ਉੱਪਰ ਲਾਈਟ ਜਗਾਈ ਹੋਏਗੀ ਜਾਂ ਘਰ ਦੇ ਅੰਦਰ ਲਾਈਟ ਜਾਂ ਕੋਈ ਵਾਹਨ ਚਲਾ ਰਿਹਾ ਹੋਊਗਾ, ਤਾਂ ਉਹਦਾ ਨੁਕਸਾਨ, ਉਹਦਾ ਖਮਿਆਜ਼ਾ ਉਸ ਪਰਿਵਾਰ ਨੂੰ ਤਾਂ ਭੁਗਤਣਾ ਹੀ ਪੈਣਾ ਤੇ ਨਾਲ ਨਾਲ ਆਂਢੀਆਂ ਗੁਆਂਢੀਆਂ ਨੂੰ ਵੀ, ਹੋਰ ਸਮਾਜ ਦੇ ਜਿਹੜੇ ਹੈਗੇ, ਸਾਡੇ ਸੁਸਾਇਟੀ ਦੇ ਸਾਡੇ ਹੋਰ ਭਰਾ, ਉਹਨਾਂ ਨੂੰ ਵੀ ਭੁਗਤਣਾ ਪੈਣਾ। ਸੋ ਇਹ ਬੜਾ ਮੰਦਭਾਗਾ ਹੈ। ਅ, ਲੇਕਿਨ ਸਾ- ਸਾਨੂੰ ਖੁਸ਼ੀ ਇਸ ਗੱਲ ਦੀ ਕਿ ਸਾਡੇ ਜਿਹੜੀ ਪ੍ਰਸ਼ਾਸਨ ਦੀ ਔਰ ਜੋ ਸਾਡੀ ਆਵਾਜ਼ ਸੀਗੀ, ਉਹ ਮੀਡੀਆ ਰਾਹੀਂ ਅ, ਲੋਕਾਂ ਤੱਕ ਪਹੁੰਚੀ ਹੈ। ਲੋਕਾਂ ਨੇ ਅਮਲ ਵੀ ਕੀਤਾ, ਸਾਨੂੰ ਸਹਿਯੋਗ ਵੀ ਦਿੱਤਾ ਹੈ। ਅਸੀਂ ਆਸ ਕਰਦੇ ਹਾਂ ਕਿ ਆਮ ਆਉਣ ਵਾਲੇ ਸਮੇਂ 'ਚ ਰੱਬ ਨਾ ਕਰੇ ਕਿ ਜੇ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਪਰਸੂਏਸ਼ਨ ਕਰਾਂਗੇ, ਸਮਝਾਵਾਂਗੇ ਵੀ ਵੀ ਇਹਦੇ ਵਿੱਚ ਸਾਰੇ ਤੁਹਾਡੇ ਇਕੱਲੇ ਸੰਗਰੂਰ ਦਾ ਨਹੀਂ, ਸਾਰੇ ਭਾਰਤ ਦਾ, ਸਾਰੇ ਪੰਜਾਬ ਦਾ ਹੀ ਹੈ, ਇਸ ਦਾ ਫਾਇਦਾ ਹੈਗਾ। ਸੋ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਕੀਤੀ ਜਾਂਦੀ ਹੈ, ਇਹਨਾਂ ਦੇ ਹਿੱਤਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਮੁੱਖ ਰੱਖ ਕੇ ਕੀਤੀ ਜਾਂਦੀ ਹੈ। ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਬੇਨਤੀ ਹੈ, ਸਾਡੀ ਜਿਹੜੀ ਅਪੀਲ ਹੈ, ਇਹ ਮਨਜ਼ੂਰ ਕਰਨਗੇ। ਅੱਗੇ ਤੋਂ ਜੇ ਕਿਤੇ ਪ੍ਰਸ਼ਾਸਨ ਨੂੰ ਇਹੋ ਜਿਹੀ ਕੋਈ ਕਾਲ ਦਿੱਤੀ ਜਾਂਦੀ ਹੈ, ਤਾਂ ਜ਼ਰੂਰ ਉਹਨਾਂ ਨੂੰ ਆਪਣੇ ਹਿੱਤ ਸਮਝ ਕੇ, ਆਪਣਾ ਫਾਇਦਾ ਸਮਝ ਕੇ ਉਹਨੂੰ ਅਮਲ ਵਿੱਚ ਜ਼ਰੂਰ ਲਿਆਂਦਾ ਜਾਵੇ।
ਤੇ ਇਸ ਤਰ੍ਹਾਂ ਦੇ ਕਈ ਵਾਹਨ ਵੀ ਨੇ, ਵਾਹਨ ਉੱਪਰ ਜਿਹੜੇ ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਹਮੇਸ਼ਾ ਹੀ ਚੱਲਦੀਆਂ ਰਹਿੰਦੀਆਂ ਨੇ।
ਜੀ ਜੀ ਜੀ।
ਉਹ ਉਹਨਾਂ ਬੰਦ ਕਰਨ ਦਾ ਕੋਈ ਉਹਦੇ 'ਚ ਕੋਈ ਆਪਸ਼ਨ ਹੁੰਦਾ ਨਹੀਂ ਹੈ।
ਹਾਂਜੀ ਹਾਂਜੀ।
ਤੇ ਕਈਆਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੀ ਵਾਹਨ ਸਾਈਡ ਵੱਲ ਕਰਕੇ ਖੜ੍ਹ ਲਓ, ਭਾਈ ਇਸ ਤਰ੍ਹਾਂ ਦਾ ਕੋਈ ਵੀ ਕਿਸੇ ਨੇ ਨਹੀਂ ਕੀਤਾ।
ਹਾਂਜੀ, ਅਸੀਂ ਅਪੀਲ ਤਾਂ ਕੀਤੀ ਸੀ ਵੀ ਕਿਉਂਕਿ ਜੇ ਰਾਤ ਨੂੰ ਵਾਹਨ ਚਲਾਓਗੇ ਜਾਂ ਕੋਈ ਕਾਰ ਵਹੀਕਲ ਵਗੈਰਾ ਚਲਾਓਗੇ ਤਾਂ ਲਾਈਟਾਂ ਤਾਂ ਜਗਾਉਣੀਆਂ ਹੀ ਪੈਣੀਆਂ। ਅਸੀਂ ਕੋਸ਼ਿਸ਼ ਕੀਤੀ ਵੀ ਦਸ ਕੁ ਮਿੰਟ ਵਾਸਤੇ ਜੇ ਆਪਾਂ ਸੜਕ ਤੋਂ ਜੇ ਵਾਹਨ ਨਾ ਚਲਾਈਏ, ਕੋਈ ਕਾਰ ਨਾ ਚਲਾਈਏ, ਤਾਂ ਉਹਦਾ ਫਾਇਦਾ ਹੀ ਹੈ। ਹਾਂ, ਅਸੀਂ ਇਹ ਵੀ ਆਖਿਆ ਜੇ ਕੋਈ ਪੇਸ਼ੈਂਟ ਹੈ, ਕੋਈ ਮਰੀਜ਼ ਹੈ, ਕੋਈ ਬਿਮਾਰ ਹੈ, ਕੋਈ ਰਿਸ਼ਤੇਦਾਰ ਇੱਦਾਂ ਦਾ ਹੈਗਾ ਤਾਂ ਜ਼ਰੂਰ ਉਹਨੂੰ ਲੈ ਕੇ ਜਾਓ। ਲੇਕਿਨ ਇਹਨਾਂ ਹਾਲਾਤਾਂ 'ਚ ਜਦੋਂ ਮੌਕ ਡਰਿਲ ਹੋਈ ਹੈ ਜਾਂ ਬਲੈਕਆਊਟ ਕੀਤਾ ਜਾਂਦਾ ਤਾਂ ਦਸ ਮਿੰਟ ਵਾਸਤੇ ਜੇ ਆਪਾਂ ਆਪਣੀ ਗੱਡੀ ਨਹੀਂ ਵੀ ਚਲਾਵਾਂਗੇ ਜਾਂ ਰੁਕ ਕੇ ਚਲਾ ਲਾਂਗੇ, ਪੰਦਰਾਂ ਮਿੰਟ ਬਾਅਦ ਵੀ ਚਲੇ ਜਾਵਾਂਗੇ ਤਾਂ ਕੋਈ ਨੁਕਸਾਨ ਨਹੀਂ ਹੁੰਦਾ। ਇਹਦਾ ਫਾਇਦਾ ਹੀ ਹੈ ਆਪਣੇ ਸਾਰੇ ਸੰਗਰੂਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ।
ਤੇ ਇਸ ਮੌਕੇ ਕਿ ਠੇ- ਠੇਕੇ ਨੇ ਜਿਹੜੇ, ਉਹਨਾਂ ਉੱਪਰ ਵੀ ਲਾਈਟਾਂ ਨਹੀਂ ਬੰਦ ਕੀਤੀਆਂ ਗਈਆਂ।
ਹਾਂਜੀ, ਅਸੀਂ ਇਹੀ ਸ਼ੁਰੂਆਤ ਹੀ ਇੱਥੋਂ ਕੀਤੀ ਸੀ। ਅਸੀਂ ਪਰਸੂਏਸ਼ਨ ਅਪੀਲ ਕੀਤੀ ਸੀ, ਬੇਨਤੀ ਕੀਤੀ ਸੀ। ਕਈ ਦੁਕਾਨਦਾਰਾਂ ਨੇ, ਵੈਸੇ ਮੈਜੋਰਟੀ ਲੋਕਾਂ ਨੇ, ਦੁਕਾਨਦਾਰਾਂ ਨੇ ਸਾਡਾ ਸਹਿਯੋਗ ਦਿੱਤਾ, ਲੇਕਿਨ ਜਿਨ੍ਹਾਂ ਨੇ ਨਹੀਂ ਦਿੱਤਾ, ਅਸੀਂ ਹੁਣ ਦੁਬਾਰਾ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ ਕਿ ਜਦੋਂ ਵੀ ਕਿਤੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹੋ ਜਿਹੀ ਅਪੀਲ ਦਿੱਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ, ਤਾਂ ਜ਼ਰੂਰ ਉਹਨੂੰ ਅਮਲ 'ਚ ਲਿਆਂਦਾ ਜਾਵੇ ਤਾਂ ਕਿ ਸਮੁੱਚੇ ਪੰਜਾਬੀਆਂ ਦਾ, ਸਮੁੱਚੇ ਦੇਸ਼ ਦਾ ਜਿਹੜਾ ਆਪਾਂ ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਕੇ ਉਹਨਾਂ ਦਾ ਸਾਥ ਦੇ ਸਕੀਏ।
ਸਰ, ਇੱਕ ਪਹਿਲਾਂ ਇੱਕ ਘੁੱਗੂ ਵੱਜਦਾ ਹੁੰਦਾ ਸੀ, ਸਾਰੇ ਸੰਗਰੂਰ ਸ਼ਹਿਰ ਦੇ ਵਿੱਚ ਪਹੁੰਚ ਜਾਂਦਾ ਸੀ ਇੱਕ ਘੁੱਗੂ ਦੀ ਆਵਾਜ਼। ਹੁਣ ਅੱਜ ਕੱਲ੍ਹ ਜਿਹੜਾ ਘੁ- ਘੁੱਗੂ ਦੀ ਆਵਾਜ਼ ਆਉਂਦੀ ਆ, ਉਹ ਕੁਝ ਏਰੀਏ ਤੱਕ ਹੀ ਸੀਮਿਤ ਰਹਿ ਜਾਂਦੀ ਹੈ।
ਜੀ ਜੀ ਜੀ
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੱਲ ਇਹ ਜੇ ਜਿਹੜਾ ਘੁੱਗੂ ਹੈਗਾ, ਇਹ ਉੱਨੀ ਸੌ ਇਕਹੱਤਰ 'ਚ ਵੱਜਿਆ ਸੀ ਜਦੋਂ ਇੰਡੋ ਪਾਕਿਸਤਾਨ ਦੀ ਲੜਾਈ ਹੋਈ ਸੀ। ਸੋ ਲਗਭਗ ਚੁਰੰਜਾ ਪਚਵੰਜਾ ਸਾਲ ਹੋ ਗਏ। ਸੋ ਉਹ ਟੈਕਨੋਲੋਜੀ ਹਜੇ ਕਿਉਂਕਿ ਲੋੜ ਹੀ ਨਹੀਂ ਪਈ ਅਤੇ ਅਸੀਂ ਆਸ ਵੀ ਕਰਦੇ ਹਾਂ ਲੋੜ ਨਾ ਪਏ, ਲੇਕਿਨ ਉਹ ਘੁੱਗੂ ਜਿਹੜਾ ਹੈਗਾ ਪਚਵੰਜਾ ਸਾਲ ਪੁਰਾਣਾ ਸੀ। ਕੱਲ੍ਹ ਸਾਡੀ ਮੀਟਿੰਗ ਹੋਈ ਸੀ ਡੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨਾਲ, ਅਤੇ ਅਸੀਂ ਸਮੇਂ ਦੇ ਹਿਸਾਬ ਜੋ ਲੇਟੈਸਟ ਟੈਕਨੋਲੋਜੀ ਸੀ, ਹੋਰ ਸਾਇਰਨ ਜਿਹੜੇ ਅਸੀਂ ਪਰਚੇਜ਼ ਕਰਨ ਜਾ ਰਹੇ ਹਾਂ।